ਦੋਰਾਹਾ ਥਾਣਾ ਦੀ ਪੁਲਿਸ ਨੇ ਘਰ ਦੇ ਵਿੱਚ ਜਿੰਦੇ ਤੋੜ ਕੇ ਚੋਰੀ ਕਰਨ ਦੇ ਆਰੋਪ ਵਿੱਚ ਦੋ ਵਿਅਕਤੀਆਂ ਨੂੰ
ਸ਼ਹਿਰ ਦੇ ਵਿੱਚ ਨਾ ਕੁਝ ਦਿਨਾਂ ਤੋਂ ਚੋਰੀਆਂ ਦਾ ਰੁਝਾਨ ਵੱਧ ਰਿਹਾ ਸੀ। ਜਿਵੇਂ ਆਪਾਂ ਨੂੰ ਪਤਾ ਇੱਕ ਸਰਦੀ ਦੇ ਦਿਨਾਂ ਦੇ ਵਿੱਚ ਨਾ ਕੁਝ ਵਿਆਹ ਸ਼ਾਦੀਆਂ ਕਰਕੇ ਲੋਕ ਬਾਹਰ ਚਲੇ ਜਾਂਦੇ ਨੇ ਤੇ ਘਰ ਬੰਦ ਕਰ ਜਾਂਦੇ ਆ। ਇਹ ਜਿਹੜੇ ਚਾਰ ਬੰਦੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੋਰਾਹਾ ਥਾਣਾ ਦੀ ਪੁਲਿਸ ਨੇ ਘਰ ਦੇ ਵਿੱਚ ਜਿੰਦੇ ਤੋੜ ਕੇ ਚੋਰੀ ਕਰਨ ਦੇ ਆਰੋਪ ਵਿੱਚ ਦੋ ਵਿਅਕਤੀਆਂ ਨੂੰ ਕੀਤਾ ਕਾਬੂ, ਇੱਕ ਹੈ ਨਾਬਾਲਗ। ਜਾਣਕਾਰੀ ਅਨੁਸਾਰ ਡੀਐਸਪੀ ਪਾਇਲ ਦੀਪਕ ਰਾਏ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਕੋਲ ਵਾਹਿਗੁਰੂ ਪਾਲ ਸਿੰਘ ਵਾਸੀ ਦੋਰਾਹਾ ਨੇ ਬਿਆਨ ਦਰਜ ਕਰਵਾਇਆ ਸੀ ਕਿ ਮੈਂ ਵਾਰਡ ਨੰਬਰ ਚਾਰ, ਮਕਾਨ ਨੰਬਰ ਇੱਕ ਸੌ ਇਕਾਨਵੇਂ ਵਿਖੇ ਗੁਰੂ ਬਾਜ਼ਾਰ ਦੋਰਾਹਾ ਵਿਖੇ ਰਹਿੰਦਾ ਹਾਂ। ਮੈਂ ਅਸੀਂ ਪਰਿਵਾਰ ਸਮੇਤ ਆਪਣੇ ਭਰਾ ਦੇ ਵਿਆਹ ਦੇ ਉੱਪਰ ਗਏ ਹੋਏ ਸੀ ਅਤੇ ਭਾਣਜੀ ਦਾ ਵਿਆਹ ਸੀ, ਜਿਸ ਵਿੱਚ ਸ਼ਾਮਿਲ ਹੋਣ ਲਈ ਆਪਣੇ ਘਰ ਨੂੰ ਜਿੰਦਾ ਲਾ ਕੇ ਗਾਜ਼ੀਆਬਾਦ ਯੂਪੀ ਗਏ ਹੋਏ ਸੀ ਅਤੇ ਜਦੋਂ ਵਿਆਹ ਤੋਂ ਨੂੰ ਅਟੈਂਡ ਕਰਕੇ ਘਰ ਵਾਪਸ ਆਏ ਤਾਂ ਦੇਖਿਆ ਕਿ ਘਰ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਸਮਾਨ ਬਿਖਰਿਆ ਹੋਇਆ ਸੀ, ਅਲਮਾਰੀਆਂ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਜੋ ਕਿ ਘਰ ਦੇ ਵਿੱਚ ਸਮਾਨ ਚੋਰੀ ਹੋਣ ਦੀ ਅਸੀਂ ਪੁਲਿਸ ਨੂੰ ਰਿਪੋਰਟ ਦਿੱਤੀ। ਪੁਲਿਸ ਨੇ ਚਾਰ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਇੱਕ ਨਾਬਾਲਗ ਹੈ। ਪੁਲਿਸ ਨੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਐਕਚੁਅਲੀ ਸ਼ਹਿਰ ਦੇ ਵਿੱਚ ਨਾ ਕੁਝ ਦਿਨਾਂ ਤੋਂ ਚੋਰੀਆਂ ਦਾ ਰੁਝਾਨ ਵੱਧ ਰਿਹਾ ਸੀ। ਜਿਵੇਂ ਆਪਾਂ ਨੂੰ ਪਤਾ ਇੱਕ ਸਰਦੀ ਦੇ ਦਿਨਾਂ ਦੇ ਵਿੱਚ ਨਾ ਕੁਝ ਵਿਆਹ ਸ਼ਾਦੀਆਂ ਕਰਕੇ ਲੋਕ ਬਾਹਰ ਚਲੇ ਜਾਂਦੇ ਨੇ ਤੇ ਘਰ ਬੰਦ ਕਰ ਜਾਂਦੇ ਆ। ਇਹ ਜਿਹੜੇ ਚਾਰ ਬੰਦੇ ਨੇ, ਇਹਨਾਂ ਦਾ ਇੱਕ ਮੋਡਸ ਆਪਰੈਂਡੀ ਇਹ ਸੀ ਵੀ ਬੰਦ ਘਰਾਂ ਦੇ ਵਿੱਚ ਇਹ ਚੋਰੀਆਂ ਕਰਦੇ ਸੀ ਤੇ ਇਹਨਾਂ 'ਚ ਅਸੀਂ ਦੋ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਤੇ ਉਮੀਦ ਆ ਸਾਨੂੰ ਜਿਹੜੀ ਇਹਨਾਂ ਤੋਂ ਰਿਕਵਰੀ ਹੋ ਜਾਊਗੀ ਸਾਰੀ ਤੇ ਬਾਕੀ ਦੋਵਾਂ ਤੇ ਵੀ ਰੇਡ ਜਾਰੀ ਆ, ਉਹਨਾਂ ਨੂੰ ਵੀ ਛੇਤੀ ਅਰੈਸਟ ਕੀਤਾ ਜਾਊਗਾ।
ਕੀ ਇਹਨਾਂ ਤੇ ਪਹਿਲਾਂ ਵੀ ਪਰਚੇ ਨੇ?
ਇਹਨਾਂ ਦੇ ਇੱਕ ਬੰਦੇ ਦੇ ਪਹਿਲਾਂ ਪਰਚੇ ਹੈਗੇ ਨੇ, ਦੋ ਪਰਚੇ ਰਜਿਸਟਰ ਨੇ ਪਹਿਲਾਂ ਇੱਕ ਬੰਦੇ ਦੇ।
ਠੀਕ, ਮਤਲਬ ਪਹਿਲਾਂ ਵੀ ਉਹ ਚੋਰੀਆਂ ਹੀ ਕਰਦਾ?
ਹਾਂ, ਹੈਬਚੁਅਲ ਹੈਬਚੁਅਲ।
ਠੀਕ ਹੈ। ਹੁਣ ਤੱਕ ਰਿਕਵਰ ਕੀ ਹੋਇਆ ਜੀ ਇਹਨਾਂ ਤੋਂ?
ਫਿਲਹਾਲ ਅੱਜ ਰਿਮਾਂਡ ਲਿਆ, ਹਜੇ ਕੱਲ੍ਹ ਅਰੈਸਟ ਪਾਈ ਸੀਗੀ।
ਠੀਕ।
ਰਿਮਾਂਡ ਤੋਂ ਬਾਅਦ ਅੱਜ ਰਿਕਵਰੀ ਹੋਊਗੀ।
ਠੀਕ ਹੈ। ਕੀ ਲੱਗਦਾ ਤੁਹਾਨੂੰ ਵੀ ਜਿਹੜੇ ਚਾਰ ਬੰਦੇ ਫੜੇ ਨੇ, ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੇ, ਉਹਨਾਂ ਨੂੰ ਰੋਕ ਲੱਗ
ਠੱਲ ਪਊਗੀ, ਹਾਂ, ਕਾਫੀ ਠੱਲ ਪਊਗੀ। ਦੇਖੋ, ਜਦੋਂ ਪੁਲਿਸ ਐਕਟਿਵ ਹੁੰਦੀ ਆ ਜਾਂ ਪ੍ਰੋ ਐਕਟਿਵ ਹੁੰਦੀ ਆ ਤੇ ਇਹਨਾਂ ਚੀਜ਼ਾਂ ਦਾ ਅਸਰ ਤਾਂ ਪੈਂਦਾ ਆ। ਹੁਣ ਜਿਵੇਂ ਚਾਰ ਬੰਦੇ ਨੇ, ਦੋ ਅਰੈਸਟ ਹੋ ਗਏ, ਦੋ ਘਰੋਂ ਭੱਜੇ ਹੋਏ ਨੇ ਤੇ ਇਸ ਦੇ ਨਾਲ ਬਾਕੀ ਚੋਰਾਂ ਨੂੰ ਵੀ ਕੰਨ ਹੋ ਜਾਂਦੇ ਨੇ ਵੀ ਪੁਲਿਸ ਨੂੰ ਮੁਸਤੈਦ ਆ ਤੇ ਇਸ ਕਰਕੇ ਚੋਰੀਆਂ ਦੇ ਵਿੱਚ ਕਾਫੀ ਜ਼ਿਆਦਾ ਘਾਟਾ ਹੋ।
ਇਹ ਬੇਸਿਕਲੀ ਦੋਰਾਹੇ ਦੇ ਰਹਿਣ ਵਾਲੇ ਨੇ?
ਇਹ ਦੋਰਾਹੇ ਦੇ ਰਹਿਣ ਵਾਲੇ ਨੇ, ਹਾਂਜੀ।